पर अमृतसर में मौजूद अकाल तख्त साहिब के हेड ग्रंथी का भी बयान सामने आया। वहां के हेड ग्रंथी ज्ञानी मलकीत सिंह ने Kanchan Kumari की हत्या को सही ठहराया।
ਤੁਸੀਂ ਕੈਨੇਡਾ ਬੈਠੇ ਹੋਏ ਹੋ, ਸੱਤ ਸਮੁੰਦਰ ਪਾਰ, ਤੇ ਉਹ ਪੰਜਾਬ 'ਚ ਬੈਠੀ ਹੋਈ ਹੈ।
ਐਦਾਂ ਦਾ ਕੁਛ ਨਹੀਂ ਮੈਮ, ਮੈਂ ਦਸ ਬਾਰਾਂ ਦਿਨਾਂ ਚ ਇੰਡੀਆ ਹੀ ਹੋਣਾ।
ਅੱਛਾ।
ਅੰਮ੍ਰਿਤਪਾਲ ਜੀ ਨੇ ਧਮਕੀ ਦਿੱਤੀ ਹੈ ਕਿ ਉਹਦਾ ਤੇ ਸੌਦਾ ਲੱਗ ਗਿਆ ਤੇ ਹੁਣ ਦੂਜਾ ਨੰਬਰ ਤੇਰਾ ਹੈਗਾ ਵਾ।
ਬਹੁਤ ਅੱਛਾ ਸੀ, ਕਿਉਂਕਿ ਅਸੀਂ ਉਹਨਾਂ ਦੇ ਥਰੂ ਅਸੀਂ ਘਰ ਸਾਡਾ ਚੱਲਦਾ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Dimple Short Tv ਤੇ। ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਇੱਕ ਇਹੋ ਜਿਹੀ ਲੜਕੀ ਦੀ ਜਿਸ ਨੇ ਆਪਣੇ ਸਟਾਈਲ, ਬੋਲਡ ਵੀਡੀਓ ਅਤੇ ਬੇਫਿਕਰ ਅੰਦਾਜ਼ ਨਾਲ ਸੋਸ਼ਲ ਮੀਡੀਆ ਤੇ ਨਾਮ ਬਣਾਇਆ, ਪਰ ਜਿਸ ਦਾ ਅੰਤ ਇੱਕ ਦਰਦਨਾਕ ਕਤਲ ਵਿੱਚ ਹੋਇਆ। ਅਸੀਂ ਗੱਲ ਕਰ ਰਹੇ ਹਾਂ Kanchan Kumari, ਜਿਸ ਨੂੰ ਲੋਕ ਕਮਲ ਕੌਰ ਭਾਬੀ ਦੇ ਨਾਮ ਨਾਲ ਜਾਣਦੇ ਸਨ। Kanchan Kumari ਦਾ ਜਨਮ ਸਥਾਨ ਬਿਹਾਰ ਸੀ, ਪਰ ਉਹ ਲੁਧਿਆਣਾ ਵਿੱਚ ਕਾਫੀ ਸਾਲ ਪਹਿਲਾਂ ਆਪਣੇ ਪਰਿਵਾਰ ਦੇ ਨਾਲ ਆ ਗਈ ਸੀ। ਉਹ ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਦੇ ਵਿੱਚ ਰਹਿੰਦੀ ਸੀ। ਉਸ ਦੇ ਪਰਿਵਾਰ ਵਿੱਚ ਮਾਂ, ਦੋ ਭੈਣਾਂ, ਦੋ ਭਰਾ ਸਨ ਅਤੇ ਪਿਤਾ ਦੀ ਮੌਤ ਤਕਰੀਬਨ ਦੋ ਸਾਲ ਪਹਿਲਾਂ ਹੋ ਚੁੱਕੀ ਸੀ। ਉਹਨੇ ਆਪਣੀ ਪੜ੍ਹਾਈ ਲੁਧਿਆਣਾ ਵਿੱਚ ਹੀ ਜ਼ਿਆਦਾਤਰ ਕੀਤੀ, ਪਰ ਜ਼ਿਆਦਾ ਉੱਚੀ ਪੜ੍ਹਾਈ ਦੀ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ। ਜਵਾਨੀ ਵਿੱਚ ਹੀ Kanchan Kumari ਨੇ ਸੋਸ਼ਲ ਮੀਡੀਆ ਨੂੰ ਆਪਣਾ ਮਾਧਿਅਮ ਬਣਾਇਆ ਅਤੇ ਆਪਦਾ ਇੱਕ ਅਲੱਗ ਸਟਾਈਲ ਬਣਾਇਆ। ਕੰਚਨ ਨੇ ਕਮਲ ਕੌਰ ਭਾਬੀ ਨਾਮ ਰੱਖ ਕੇ ਆਪਣੇ ਬੋਲਡ ਰੀਲਾਂ ਬਣਾਉਣੀਆਂ ਸ਼ੁਰੂ ਕੀਤੀਆਂ। ਉਹ ਵੀਡੀਓ 'ਚ ਹੱਸਦੀ ਖੇਡਦੀ, ਕਈ ਵਾਰੀ ਵਾਦ ਵਿਵਾਦ ਵਾਲੇ ਕੱਪੜੇ ਪਾ ਕੇ ਵੀਡੀਓ ਬਣਾਉਂਦੀ, ਜਿਸ ਕਾਰਨ ਉਸਦੇ ਵੀਡੀਓ ਵਾਇਰਲ ਹੋਣੇ ਸ਼ੁਰੂ ਹੋ ਗਏ। ਇੰਸਟਾਗ੍ਰਾਮ ਤੇ ਲਗਭਗ ਤਿੰਨ ਲੱਖ ਅੱਸੀ ਹਜ਼ਾਰ ਫੋਲੋਵਰ ਸੀ, YouTube ਤੇ ਦੋ ਲੱਖ ਤੀਹ ਹਜ਼ਾਰ ਤੋਂ ਵੱਧ ਸਬਸਕ੍ਰਾਈਬਰ ਤੇ Facebook ਤੇ ਵੀ ਸੈਂਕੜੇ ਹਜ਼ਾਰਾਂ ਫੈਨ ਸੀ। ਕਈ ਵੀਡੀਓ ਮਿਲੀਅਨ ਤੋਂ ਵੀ ਵੱਧ ਵਿਊਜ਼ ਵਿੱਚ ਆਏ ਸਨ। ਜਿਵੇਂ ਜਿਵੇਂ ਉਹ ਵੱਧਦੀ ਗਈ, ਉਸਦੇ ਕੰਟੈਂਟ ਉੱਤੇ ਲੋਕਾਂ ਨੇ ਟਿੱਪਣੀਆਂ ਆਉਣੀਆਂ ਸ਼ੁਰੂ ਕਰ ਦਿੱਤੀਆਂ। ਕਈ ਲੋਕ ਕਹਿੰਦੇ ਸੀ ਕਿ ਉਹ ਪੰਜਾਬੀ ਸੱਭਿਆਚਾਰ ਨੂੰ ਖਰਾਬ ਕਰ ਰਹੀ ਹੈ। ਕਈ ਰਿਲੀਜੀਅਸ ਪੇਜਸ ਨੇ ਉਸ ਨੂੰ ਬੇਸ਼ਰਮ ਤੱਕ ਕਹਿ ਦਿੱਤਾ। ਉਸ ਨੂੰ ਆਨਲਾਈਨ ਧਮਕੀਆਂ ਵੀ ਮਿਲਣ ਲੱਗੀਆਂ ਕਿ ਵੀਡੀਓ ਹਟਾ ਲੈ, ਨਹੀਂ ਤਾਂ ਅੰਜਾਮ ਬੁਰਾ ਹੋਊਗਾ। ਨੌਂ ਜੂਨ ਦੋ ਹਜ਼ਾਰ ਪੱਚੀ ਨੂੰ Kanchan Kumari car promotion event ਲਈ ਬਠਿੰਡਾ ਗਈ। ਉਹ ਆਦੇਸ਼ ਯੂਨੀਵਰਸਿਟੀ ਦੇ ਨੇੜੇ ਇੱਕ ਕਾਰ ਵਿੱਚ ਲਾਸ਼ ਵਜੋਂ ਗਿਆਰਾਂ ਜੂਨ ਨੂੰ ਮਿਲੀ। ਜਦੋਂ ਲੋਕਾਂ ਨੇ ਗੰਧ ਮਹਿਸੂਸ ਕੀਤੀ ਤਾਂ ਪੁਲਿਸ ਨੂੰ ਸੂਚਨਾ ਦਿੱਤੀ। ਉਸ ਦੀ ਮੌਤ ਨੇ ਸਾਰੇ ਪੰਜਾਬ ਨੂੰ ਹਿਲਾ ਦਿੱਤਾ। ਪੋਸਟਮਾਰਟਮ ਰਿਪੋਰਟ ਮੁਤਾਬਕ ਉਸ ਦੀ ਮੌਤ ਗਲ ਘੁੱਟਣ ਨਾਲ ਹੋਈ ਹੈ। ਉਸ ਦੇ ਸਰੀਰ ਤੇ ਸਟ੍ਰੈਂਗੂਲੇਸ਼ਨ ਦੇ ਨਿਸ਼ਾਨ ਸੀ। ਕੁਝ ਅੰਗਾਂ ਤੇ ਸੰਦੇਹਜਨਕ ਨਿਸ਼ਾਨ ਵੀ ਮਿਲੇ, ਪਰ ਸੈਕਸੁਅਲ ਅਸੌਲਟ ਦੀ ਪੁਸ਼ਟੀ ਨਹੀਂ ਹੋਈ। ਉਸ ਨੂੰ ਮਾਰਨ ਲਈ ਨਿਹੰਗ ਸਿੰਘਾਂ ਨੇ ਕਮਰਕਸ ਦੀ ਵਰਤੋਂ ਕੀਤੀ। ਇਸ ਮਾਮਲੇ ਵਿੱਚ ਮੁੱਖ ਨਾਮ ਆਇਆ Amritpal Singh Mehron, ਜੋ ਕਿ ਕੌਮ ਦੇ ਰਾਖੇ ਗਰੁੱਪ ਦੇ ਲੀਡਰ ਹਨ। ਉਹਨਾਂ ਦੇ ਨਾਲ ਜੁੜੇ ਹੋਰ ਦੋ ਨਿਹੰਗ ਜਸਪ੍ਰੀਤ ਤੇ ਨਿਮਰਤਜੀਤ ਸਿੰਘ ਗ੍ਰਿਫਤਾਰ ਹੋਏ। Amritpal Singh Mehron ਕਤਲ ਤੋਂ ਬਾਅਦ ਯੂ ਏ ਈ ਚਲਾ ਗਿਆ ਅਤੇ ਉਸ ਤੇ ਇੰਟਰਪੋਲ ਨੇ Blue Corner Notice ਜਾਰੀ ਕੀਤਾ।
ਕਈ ਧਾਰਮਿਕ ਅਦਾਰੇ ਤੇ ਲੋਕਾਂ ਨੇ ਕਿਹਾ ਕਿ ਕਮਲ ਕੌਰ ਭਾਬੀ ਸੱਭਿਆਚਾਰ ਖਿਲਾਫ ਸੀ, ਜਿਸ ਨਾਲ ਇੱਕ ਵੱਡੀ ਦਿਲਚਸਪੀ ਜਨਮ ਲੈ ਚੁੱਕੀ ਹੈ। ਅਕਾਲ ਤਖਤ ਦੇ ਗ੍ਰੰਥੀ ਨੇ ਵੀ ਇੱਕ ਵਿਵਾਦਿਤ ਬਿਆਨ ਦਿੱਤਾ ਕਿ ਇਹ ਕੁਝ ਗਲਤ ਨਹੀਂ ਹੋਇਆ। ਕਈ ਹੋਰ ਸੈਲੀਬ੍ਰਿਟੀਆਂ ਨੇ, ਇਨਫਲੂਐਂਸਰਾਂ ਨੇ ਉਸ ਦੀ ਹੱਤਿਆ ਦੀ ਨਿੰਦਿਆ ਕੀਤੀ ਅਤੇ ਪੰਜਾਬ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ। ਕਮਲ ਕੌਰ ਭਾਬੀ ਦੀ ਮੌਤ ਸਿਰਫ ਇੱਕ ਲੜਕੀ ਦੀ ਮੌਤ ਨਹੀਂ ਸੀ। ਇਹ ਸਵਾਲ ਹੈ ਕਿ ਕਿਸੇ ਦੀ ਆਜ਼ਾਦੀ, ਸੁਰੱਖਿਆ ਅਤੇ ਮਤਭੇਦ ਦੇ ਵਿਚਕਾਰ ਲਾਈਨ ਕਿੱਥੇ ਖਿੱਚੀ ਜਾਂਦੀ ਹੈ। ਉਹ ਕੰਟਰੋਵਰਸ਼ੀਅਲ ਹੋ ਸਕਦੀ ਸੀ, ਪਰ ਮੌਤ ਕਿਸੇ ਵੀ ਅੰਦਾਜ਼ ਦੀ ਜਾਇਜ਼ ਸਜ਼ਾ ਨਹੀਂ ਹੁੰਦੀ। ਜੇ ਤੁਸੀਂ ਵੀ ਸਮਝਦੇ ਹੋ ਕਿ ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ, ਤਾਂ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ। ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਜ਼ਰੂਰ ਦਬਾ ਲਿਓ ਤਾਂ ਕਿ ਸਾਡੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਔਰ ਜੇਕਰ ਸਾਡੀ ਵੀਡੀਓ ਜਾਣਕਾਰੀ ਚੰਗੀ ਲੱਗੇ ਤਾਂ ਇੱਕ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ।